ਨਾ ਹੁਣ ਤੁਰ ਪੋ ਕਿ ਜੂੜ ਪਾਇਆ ਤੁਹਾਡੇ? ਉੱਥੇ ਤਾਂ ਐ ਫਿਰਦੀਆਂ ਦੀਆਂ ਹਲ ਹਲ ਕਰਦੀਆਂ, ਭੌਂਕਦੀਆਂ ਕੁੱਤਿਆਂ ਵਾਂਗੂ।
ਲੈ, ਹੁਣ ਤੁਰੇ ਤਾਂ ਜਾਂਦੇ ਆ ਮੰਮੀ। ਹੁਣ ਤੂੰ ਆਪਣਾ ਸਾਈਜ਼ ਦੇਖ, ਸਾਡਾ ਦੇਖ, ਤੇ ਉਹ ਤਾਂ ਏਡੇ ਏਡੇ ਡਿੰਗਾਂ ਪੱਟਦੀਆਂ, ਸਾਡੀਆਂ ਭੋਰਾ ਭੋਰਾ ਲੱਤਾਂ ਮਸਾਂ ਹੀ ਤੁਰਦੀਆਂ ਵਾਂ ਅਸੀਂ।
ਤੁਸੀਂ ਸਿੱਧੀਆਂ ਹੋ ਕੇ ਤੁਰ ਪੋ।
ਚੱਲ ਭੂਆ।
ਹੁਣ ਸਹੁਰੇ ਜਾਣ ਵਾਰੀਆਂ ਸੱਪ ਲੜਦਾ ਦੇਖ ਕਿਵੇਂ ਪਾਈਆਂ ਨੇ ਸੱਤ ਤਿਉੜੀਆਂ।
ਸੱਪ ਕਾਹਨੂੰ ਲੜਦਾ, ਨਾਗਣ ਹੀ ਲੜਦੀ ਆ ਸਾਡੇ ਤਾਂ। ਆ ਜਾ।
ਕੀ?
ਕੁਛ ਨਹੀਂ ਮੰਮੀ, ਕੀ ਮੈਂ ਕੁਛ ਨਹੀਂ ਕਿਹਾ, ਮੈਂ ਕਿਹਾ ਤੁਰ ਤਾਂ ਰਹੇ ਆ, ਹੋਰ ਕਿਵੇਂ ਤੁਰਾਂਗੇ?
ਨਹੀਂ, ਇੱਥੇ ਤਾਂ ਜ਼ਬਾਨ ਬੰਦ ਕਰ ਲੈ, ਇਹ ਪਾ ਲੈ ਰੱਸੀ ਜੇ ਪੈਂਦੀ।
ਮੇਰੀ ਗੱਲ ਸੁਣ, ਤੂੰ ਐਡੀ ਲੱਤ ਕਾਹਤੋਂ ਚਲਾਉਂਦੀ ਹੁੰਦੀ, ਬਾਹਰ ਵੀ ਰੌਲਾ ਪਾਈ ਜਾਂਦੀ ਐ, ਇੱਥੇ ਤਾਂ ਚੁੱਪ ਕਰ ਜਾ, ਹੁਣ ਅਸੀਂ ਤੁਰੀਆਂ ਤਾਂ ਜਾਂਦੀਆਂ ਵਾਂ।
ਆ ਕੰਨਾਂ 'ਚ ਤਾਂ ਗਾਲ ਲੈਂਦੀ, ਪਾ ਲੈਂਦੀ।
ਮਚਾਤਾ।
ਮੇਰੀ ਮਾਂ ਨੇ ਤਾਂ ਕੁਛ ਨਹੀਂ ਦਿੱਤਾ ਮੈਨੂੰ, ਐਂ ਤੋਰਤਾ।
ਤੈਨੂੰ ਤਾਂ ਕੁਛ ਵੀ ਨਹੀਂ ਦਿੱਤਾ, ਤੈਨੂੰ ਤਾਂ ਰੋਟੀ ਵੀ ਨਹੀਂ ਖਾਣ ਨੂੰ ਦਿੱਤੀ ਮੈਂ।
ਨਹੀਂ ਦਿੰਦੇ, ਰੋਟੀ ਵੀ ਨਹੀਂ ਦਿੰਦੇ, ਕੱਢਣ ਵਾਲੀ ਕਰ ਰੱਖੀ ਐ।
ਚੱਲ ਚੱਲ।
ਚੱਲ ਯਾਰ, ਛੇਤੀ ਚੱਲਾਂ, ਕਿਤੇ ਲੇਟ ਵੀ ਨਾ ਹੋ ਜਾਂ, ਮਸਾਂ ਕੰਮ ਮਿਲਿਆਗਾ।
ਤੁਰ ਪੈ, ਤੁਰ ਪੈ।
ਹੁਣ ਆ ਕਿੱਧਰੋਂ ਆ ਗਈਆਂ?
ਸਤਿ ਸ਼੍ਰੀ ਅਕਾਲ ਜੀਜਾ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ ਪੁੱਤ।
ਹੋ ਠੀਕ ਹੋ?
ਹਾਂ, ਅਸੀਂ ਤਾਂ ਠੀਕ ਆ, ਤੁਸੀਂ ਦੱਸੋ ਕਿਵੇਂ, ਠੀਕ ਠਾਕ ਆ ਸਾਰੇ?
ਹਾਂ, ਵਧੀਆ।
ਚੱਲ ਸ਼ੁਕਰ ਹੈ। ਤੇ ਆ ਜਾ ਫਿਰ, ਘਰ ਨੂੰ ਚੱਲੀਏ ਪੁੱਤ।
ਤੁਸੀਂ ਚੱਲੋ, ਮੰਮੀ ਘਰੇ ਹੀ ਨੇਗੇ।
ਅੱਛਾ।
ਜੀਜਾ, ਤੂੰ ਕਿੱਥੇ ਚੱਲਿਆ?
ਮੈਂ ਕੰਮ ਤੇ ਜਾ ਰਿਹਾਗਾ, ਮੈਂ ਲੇਟ ਹੋਈ ਜਾਨਾਗਾ।
ਤੁਹਾਨੂੰ ਕੰਮ ਮਿਲ ਗਿਆ?
ਹਾਂ, ਮਿਲ ਗਿਆ।
ਫਿਰ ਮੈਨੂੰ ਦੱਸਿਆ ਵੀ ਨਹੀਂ।
ਕੰਮ ਮਿਲਿਆ, ਤਨਖਾਹ ਨਹੀਂ ਮਿਲੀ ਹਲੇ। ਨਾਲ ਤੈਨੂੰ ਤਾਂ ਸਿਰਫ ਪੈਸਿਆਂ ਤੱਕ ਮਤਲਬ ਆ।
ਆਹ ਦੇਖ ਲਓ, ਆਹ ਕੁਛ ਹੁੰਦਾ ਮੇਰੇ ਨਾਲ, ਫਿਰ ਤੁਸੀਂ ਮੈਨੂੰ ਕਹਿ ਦਿੰਦੇ ਹੋ।
ਚੰਗਾ ਮੰਮੀ, ਤੁਸੀਂ ਘਰੇ ਚੱਲੋ, ਮੰਮੀ ਘਰੇ ਹੀ ਨੇਗੇ, ਮੈਂ ਲੇਟ ਹੋਈ ਜਾਨਾਗਾ ਮੈਂ।
ਹਾਂ ਪੁੱਤ, ਜਾ ਕੰਮ ਤੇ ਜਾ, ਕੰਮ ਜ਼ਰੂਰੀ ਹੈ।
ਠੀਕ ਹੈ। ਚੰਗਾ।
ਭਰਜਾਈ, ਇੰਨਾ ਟਾਈਮ ਲਾਇਆ ਈ ਬਾੜੇ ਬੰਨੀ?
ਟਾਈਮ ਤਾਂ ਲੱਗਣਾ ਸੀਗਾ ਭੈਣੇ। ਆ ਜਿਉਂ ਹੀ ਮੈਂ ਬਾੜੇ ਦੇ ਵਿੱਚ ਗਈ ਆਂ, ਦੇਖ ਲੈ, ਆਏ ਹਾਏ, ਬਾੜੇ ਦੇ ਵਿੱਚ ਨਾ ਨਰਕ ਵੱਜਿਆ ਪਿਆ ਸੀ ਜਮਾਂ। ਆ ਜੱਦੇ ਦੀ ਘਰ ਛੱਡ ਕੇ ਗਈ ਆਂ ਨਾ, ਕਿਸੇ ਨੇ ਰੂੜੀਆਂ ਵਾਲੇ ਥਾਂ 'ਚ ਗੇੜਾ ਨਹੀਂ ਮਾਰਿਆ। ਐਡਾ ਐਡਾ ਘਾਹ ਹੋਇਆ ਪਿਆ, ਪੈਰ ਧਰਨ ਨੂੰ ਜਗ੍ਹਾ ਨਹੀਂ। ਮੈਂ ਕਿਹਾ ਕਿਤੇ ਐਵੇਂ ਨਾ ਹੋਵੇ ਕੋਈ ਸੱਪ ਸੁੱਪ ਲੱਗ ਜੇ ਪੈਰ ਨੂੰ, ਫਿਰ ਔਖਾ ਹੋ ਜੂ ਸਾਰੀ ਉਮਰ ਦਾ।
ਨਾ ਫਿਰ ਤੂੰ ਕਮਲ ਕੁੱਟਿਆ, ਕਿਸੇ ਨੂੰ ਸੱਦ ਕੇ ਕਰਾ ਲੈਂਦੀ ਹੈ। ਤੂੰ ਐਡੇ ਐਡੇ ਘਾਹ 'ਚ ਆਪ ਕਿਉਂ ਵੜੀ? ਭਲਾ ਕੋਈ ਚੀਜ਼ ਲੱਗ ਜਾਂਦੀ, ਤੇਰੇ ਮੂੰਹ ਲਾ ਜਾਂਦੀ ਕੋਈ, ਹੈ ਫੇਰ?
ਮੈਂ ਕਾਹਨੂੰ ਵੜੀ ਫਿਰ? ਹਾਰ ਕੇ ਮੈਂ ਉਹ ਗਵਾਂਢੀਆਂ ਦੇ ਗਈ, ਉੱਥੋਂ ਰੰਬਾ ਲਿਆ, ਘਾਹ ਖੋਤਿਆ, ਬੈਠਣ ਜੋਗੀ ਜਗ੍ਹਾ ਕੀਤੀ, ਤਾਂ ਗੋਹਾ ਪੱਥਿਆ, ਇੰਨੇ ਦਿਨਾਂ ਦਾ ਇਕੱਠਾ ਕੀਤਾ ਪਿਆ ਸੀ। ਆ ਤੂੰ ਤਾਂ ਭੈਣੇ ਕਹਿ ਤਾ ਬੜੀ ਛੇਤੀ ਵੀ ਕੋਈ ਬੁਲਾ ਲੈਂਦੀ ਕੰਮ ਵਾਲੀ। ਅਜੇ ਤੇਰੇ ਵੀਰੇ ਨੇ ਮੂੰਹ ਮੱਥੇ ਲੱਗਣ ਜੋਗੀ ਛੱਡਿਆ ਹੋਵੇ ਤਾਂ ਨਾ, ਅੱਗੇ ਸੱਤੇ ਦੀ ਮਾਂ ਨੂੰ ਬੁਲਾ ਲੈਂਦੀ ਸੀ, ਭੱਜ ਕੇ ਆ ਜਾਂਦੀ ਸੀ ਵਿਚਾਰੀ। ਹੁਣ ਦੱਸ ਕਿਹਨੂੰ ਬੁਲਾਵਾਂ?
ਨਾ ਭਾਬੀ, ਆ ਸੱਤੇ ਦੀ ਮਾਂ ਤੋਂ ਮੈਨੂੰ ਗੱਲ ਯਾਦ ਆਈ, ਤੂੰ ਉਹ ਕੁੜੀ ਦੇਖੀ ਐ ਜਿਹੜੀ ਗੱਲ ਕਰਦੀ ਹੁੰਦੀ ਸੀ ਬਾਈ ਨਾਲ?
ਦੇਖੀ ਆ ਮੈਂ, ਮੈਂ ਤਾਂ ਸਮਝਾ ਕੇ ਵੀ ਆਈ ਆਂ ਉਹਨੂੰ ਇੱਕ ਵਾਰੀ। ਬਥੇਰਾ ਮੱਥਾ ਮਾਰਿਆ, ਪਤਾ ਨਹੀਂ ਕਿਹੜੀ ਮਿੱਟੀ ਦੀ ਬਣੀ ਹੋਈ ਆ, ਇੱਕ ਗੱਲ ਦਾ ਉੱਤੇ ਅਸਰ ਨਹੀਂ ਹੁੰਦਾ।
ਮੇਰੇ ਹੁੰਦੇ ਆ ਗਿਆ ਸੀ ਫੋਨ। ਸਮਝਾਈ ਤਾਂ ਫਿਰ ਮੈਂ ਆ ਭਾਬੀ ਉਹ। ਮੈਂ ਤਾਂ ਫੋਨ ਤੇ ਹੀ ਨਾ ਪਿਉਂ ਪਿਉਂ ਛਿੱਤਰ ਲਾਏ ਐ। ਉਹ ਗੱਲਾਂ ਆਖੀਆਂ ਜਿਹੜੀਆਂ ਨਾ ਕਹਿਣੀਆਂ ਹੋਣ। ਉਹ ਬੋਲੇ ਤੇ ਕੰਧ ਬੋਲੇ। ਮੈਂ ਤਾਂ ਉਹਨਾਂ ਦੇ ਘਰੇ ਵੀ ਵਗ ਗਈ ਸੀ। ਗੱਲ ਕਰ, ਬਾਈ ਮੋੜ ਲਿਆਇਆ ਮੈਨੂੰ, ਕਹਿੰਦਾ ਕਿ ਮੁੜ ਕੇ ਗਲਤੀ ਨਹੀਂ ਕਰਦਾ ਮੈਂ।
ਭੈਣੇ, ਉਹ ਤਾਂ ਸਿਰੇ ਦੀ ਪਾਗਲ ਤੀਵੀਂ ਆ। ਮੈਂ ਉਹਨੂੰ ਇੰਨਾ ਸਮਝਾਇਆ ਨਾ, ਪਰ ਉਹਦੇ ਇੱਕ ਗੱਲ ਖਾਨੇ ਨਹੀਂ ਪੈਂਦੀ ਗੀ। ਆ ਦੇਖ ਲੈ, ਬੰਦਾ ਉਹਦਾ ਇੰਨਾ ਚੰਗਾ ਗਾ, ਉਹ ਤੋਂ ਟਿਕ ਕੇ ਰਿਹਾ ਹੀ ਨਹੀਂ ਜਾਂਦਾ, ਟਿਕ ਕੇ ਰੋਟੀ ਖਾ ਨਹੀਂ ਹੁੰਦੀ।
ਆਹ ਤਾਂ ਗੱਲ ਨਾ ਭਾਬੀ ਤੂੰ ਜਮਾਂ ਸਹੀ ਆਖੀ ਐ। ਜਿਨ੍ਹਾਂ ਦੀਆਂ ਤੀਵੀਆਂ ਚੰਗੀਆਂ ਐ, ਉਹ ਬੰਦੇ ਨਹੀਂ ਚੰਗੇ, ਜਿਨ੍ਹਾਂ ਦੇ ਬੰਦੇ ਚੰਗੇ ਐ, ਉਹ ਤੀਵੀਆਂ ਨਹੀਂ ਚੰਗੀਆਂ। ਹੈਂ, ਸਮਾਂ ਹੀ ਬਾਹਲਾ ਮਾੜਾ ਆ ਗਿਆ, ਆਵਾ ਉੱਤਿਆ ਪਿਆ ਲੋਕਾਂ ਦਾ। ਕਹਿੰਦੇ ਹੁੰਦੇ ਆ, ਜੇ ਟਾਈਮ ਚੰਗਾ ਨਹੀਂ ਰਿਹਾ ਤਾਂ ਮਾੜਾ ਵੀ ਨਹੀਂ ਰਹਿੰਦਾ। ਚੰਗਾ ਟਾਈਮ ਵੀ ਆ ਹੀ ਜਾਊਗਾ ਨਾ ਕਦੇ ਨਾ ਕਦੇ। ਟਿਕ ਕੇ ਰਹਿਣਾ ਚਾਹੀਦਾ ਭਾਈ ਉਹਨੂੰ।
ਸਹੀ ਕਹਿੰਦੀ ਆ ਭੈਣੇ ਤੂੰ। ਆ ਟਿਕ ਕੇ ਬਹਿ ਜੇ, ਟਿਕ ਕੇ ਖਾ ਲੇ, ਚੰਗੀ ਰਹੂਗੀ। ਆ ਨਹੀਂ ਤਾਂ ਨਾ ਸਾਡੇ ਵਰਗੀਆਂ ਤੇ ਮਾੜੇ ਬੰਦੇ ਦਾ ਕਿਤੇ ਪਰਛਾਵਾਂ ਪੈ ਜੇ, ਉਹ ਵੀ ਮਾੜਾ ਮੰਨਿਆ ਜਾਂਦਾ ਹੈ। ਉਹ ਵੀ ਐਂ ਲੱਗਦਾ ਵੀ ਕੋਲੇ ਕਿਸੇ ਦੇ ਖੜਕਾ ਤੇ ਗਏ। ਇਹਨੂੰ ਪਤਾ ਨਹੀਂ ਕਿਉਂ ਨਹੀਂ ਸ਼ਰਮ ਆਉਂਦੀ।
ਉਹ ਮੈਨੂੰ ਤਾਂ ਐਂ ਲੱਗਦਾ ਭਾਬੀ, ਕਈ ਪਰਿਵਾਰ ਨਾ ਆਪਦੀਆਂ ਨੂੰਹਾਂ ਨੂੰ ਜਾਂ ਧੀਆਂ ਨੂੰ ਖੁੱਲ੍ਹ ਦੇ ਦਿੰਦੇ ਆ ਵੀ ਚੱਲ ਤੁਰੀ ਫਿਰਨ ਦੇ, ਜੇ ਕਿਸੇ ਨੂੰ ਫਸਾ ਫਸੂ ਲੂਗੀ, ਚਾਰ ਪੈਸੇ ਘਰੇ ਆ ਜਾਣਗੇ।
ਨਹੀਂ ਨਹੀਂ ਭੈਣੇ, ਇਹੋ ਜਿਹੀ ਗੱਲ ਨਹੀਂ ਹੈਗੀ। ਉਹਦੀ ਮਾਂ ਤੇ ਉਹਦਾ ਬੰਦਾ ਤਾਂ ਬਾਹਲੇ ਚੰਗੇ ਨੇ। ਆ ਜਦੋਂ ਕਦੇ ਮਾੜਾ ਮੋਟਾ ਬਾਹਰ ਨਿਕਲਦੀ ਆ ਨਾ, ਰਾਹ ਖੜੇ ਕਿਤੇ ਮਿਲ ਵੀ ਜਾਣ, ਸੱਚੀ ਦੂਰੋਂ ਦੇਖ ਕੇ ਉਹਨਾਂ ਦੀ ਰੂਹ ਖਿੜ ਜਾਂਦੀ ਆ ਤੇ ਹਸੂ ਹਸੂ ਕਰਕੇ ਬੁਲਾਉਂਦੇ ਆ। ਦੇਖ ਭੈਣੇ, ਮਾੜਾ ਵਕਤ ਨਾ ਕਿਸੇ ਨੂੰ ਪੁੱਛ ਕੇ ਨਹੀਂ ਆਉਂਦਾ। ਆ ਮਾੜਾ ਵਕਤ ਆਇਆ ਕਰਕੇ ਤਾਂ ਸੱਤਾ ਬਾਹਰ ਨੂੰ ਕਹਿੰਦੇ ਹੁੰਦੇ ਆ, ਲੋਕਾਂ ਦੇ ਕੰਮ ਕਾਰ ਕਰਦਾ ਫਿਰਦਾ। ਨਹੀਂ ਉਹਨੂੰ ਕੀ ਲੋੜ ਪਈ ਸੀ? ਭੈਣੇ, ਇੰਨੇ ਵਧੀਆ ਇਨਸਾਨ ਨੇ ਨਾ, ਚੰਗੇ ਕਬੀਲਦਾਰ ਬੰਦੇ ਨੇਗੇ, ਕਹਿੰਦੇ ਕਹਾਉਂਦੇ, ਬਸ ਇੱਕ ਗਰੀਬੀ ਨੇ ਦੱਬ ਲਏ। ਮੈਂ ਤਾਂ ਹੀ ਤਾਂ ਕਹਿਨੀ ਆ ਵੀ ਤੀਵੀਂ ਨੂੰ ਮਾੜੀ ਮੋਟੀ ਸ਼ਰਮ ਚਾਹੀਦੀ ਆ। ਜੇ ਉਹ ਚੰਗੇ ਨੇ, ਉਹਨਾਂ ਦਾ ਇੰਨਾ ਫਾਇਦਾ ਤਾਂ ਨਾ ਚੱਕੇ ਨਾ। ਇਹ ਤਾਂ ਤੂੰ ਵੀ ਸਿਆਣੀ ਆ ਵੀ ਮਾੜਾ ਵਕਤ ਅੱਜ ਨਹੀਂ ਤਾਂ ਕੱਲ੍ਹ, ਕੱਲ੍ਹ ਨਹੀਂ ਤਾਂ ਪਰਸੋਂ ਵਗ ਹੀ ਜਾਊਗਾ।
ਉਹੀ ਗੱਲ ਆ ਗਈ ਨਾ ਵੀ ਜੇ ਚੰਗੇ ਦਿਨ ਨਹੀਂ ਰਹੇ ਤਾਂ ਮਾੜੇ ਵੀ ਨਹੀਂ ਰਹਿੰਦੇ ਹੁੰਦੇ। ਗੱਲ ਤਾਂ ਇੱਕ ਹੈ ਭਾਬੀ, ਵੈਸੇ ਇੱਕ ਮਾੜਾ ਟਾਈਮ ਵੀ ਨਾ ਬੰਦੇ ਨੂੰ ਰੋਲ ਕੇ ਰੱਖ ਦਿੰਦਾ ਹੈ, ਪਰ ਮਾੜਾ ਟਾਈਮ ਬੰਦਿਆਂ ਦੀ ਪਰਖ ਵੀ ਕਰਾ ਦਿੰਦਾ ਹੈ ਵੀ ਕੌਣ ਚੰਗਾ ਹੈ ਤੇ ਕੌਣ ਨਾਲ ਖੜਨ ਵਾਲਾ ਹੈ।
ਇਹ ਤਾਂ ਪਤਾ ਹੀ ਆ, ਇਹ ਤਾਂ
ਜੇ ਟਿਕ ਕੇ ਬਸ ਜੇ ਨਾ, ਚੰਗੀ ਗੱਲ ਹੈ, ਨਹੀਂ ਫਿਰ।
ਫਿਰ ਪਤਾ ਹੀ ਆ ਬਸ। ਮੈਂ ਤਾਂ ਕਦੇ ਕਦੇ ਐਂ ਸੋਚਦੀ ਹੁੰਨੀ ਆ ਹਨਾ ਵੀ ਉਹਦੀ ਮਾਂ ਦਾ, ਉਹਦੇ ਬੰਦੇ ਦਾ ਕੀ ਕਸੂਰ ਆ। ਇਹ ਤੀਵੀਂ ਇੱਕ ਵਾਰ ਤਾਂ ਸੋਚ ਲੇ ਵੀ ਦੇਖ ਲੈ, ਲੀੜੇ ਲੱਤੇ ਤੋਂ ਉਹ ਨਹੀਂ ਰੋਕਦੇ, ਖਾਣ ਪੀਣ ਤੋਂ ਉਹ ਨਹੀਂ ਰੋਕਦੇ, ਕਿਤੇ ਆਉਣ ਜਾਣ ਤੋਂ ਉਹ ਨਹੀਂ ਰੋਕਦੇ। ਉਹ ਐਂ ਤਾਂ ਸੋਚੇ ਵੀ ਮੈਂ ਇਸ ਘਰ ਦੀ ਨੂੰਹ ਆ, ਹੈਂ, ਮੈਂ ਸਮਾਂ ਦੀ ਆਪਦੇ ਪਰਿਵਾਰ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂ, ਵੀ ਮੈਂ ਬੇਗਾਨੇ ਬੰਦੇ ਤੋਂ ਕੀ ਲੈਣਾ। ਨਾਲੇ ਭੈਣੇ, ਸਿਆਣਿਆਂ ਦਾ ਕਹਿਣਾ ਕਿ ਬੰਦਾ ਤਾਂ ਨਹਾਤਾ ਘੋੜਾ ਹੁੰਦਾ, ਇੱਜ਼ਤ ਤਾਂ ਤੀਵੀਂ ਦੀ ਜਾਂਦੀ ਆ, ਜੇ ਕੋਈ ਸਮਝਣ ਵਾਲੀ ਹੋਵੇ।
ਆ ਤਾਂ ਗੱਲ ਹੈਗੀ ਐ ਭਾਬੀ।
ਹਾਂ।
ਚੱਲ ਮੈਂ ਤਾਂ ਤੇਰੇ ਨਾਲ ਉਹੀ ਸਹਿ ਸੁਭਾਅ ਗੱਲ ਤੋਰ ਲਈ।
ਹਾਂ।
ਚੱਲ ਰੋਟੀ ਰੂਟੀ ਖਾ ਲਈਏ। ਖਾ ਲਈ ਸੀ ਤੂੰ ਕਿ ਆਈਂ ਬਾਗੀ ਉਧਰ?
ਕਿੱਥੇ, ਮੈਂ ਤਾਂ ਉਵੇਂ ਹੀ ਧਰ ਕੇ ਬਾਗੀ ਛਾਬੇ 'ਚ, ਮੈਂ ਕਿੱਥੇ ਖਾ ਲਈ? ਮੈਨੂੰ ਤਾਂ ਐ ਸੀ ਵੀ ਚੱਲ ਮੈਂ ਦੋ ਬੱਠਲ ਸਿੱਟ ਆਵਾਂ।
ਚੱਲ ਆ ਜਾ, ਮੈਂ ਪਾ ਕੇ ਰੱਖਦੀ ਆ, ਖਾ ਲੈ।
ਆਉਣੀ ਆਉਣੀ ਆ, ਚੱਲ।
ਆਜੋ ਆਜੋ ਪੁੱਤ, ਆਜੋ। ਹੁਣ ਇੱਕ ਦੂਜੇ ਕਨੀ ਕੀ ਝਾਕੀ ਜਾਨੀ ਆ? ਚਲ।
ਓਹੋ, ਮਸਾਂ ਨਿਬੇੜਿਆ ਕੰਮ, ਇੱਕ ਤਾਂ ਅੰਦਰ ਹਵਾ ਨਹੀਂ ਲੱਗਦੀ। ਆਹ ਕਿਵੇਂ ਤੁਰੀਆਂ ਆਉਂਦੀਆਂ ਨੇ ਸਾਰਾ ਟੱਬਰ ਈ। ਹਾਂ, ਮਾਂ ਨੂੰ ਵੀ ਨਾਲ ਲਈ ਆਉਂਦੀ ਐ। ਹੁੱਬ ਕੇ ਤਾਂ ਐ ਆਈ ਗਈ ਤੀ ਵੀ ਖਬਰ ਨਹੀਂ ਮੇਰੀ ਮਾਂ ਕਿੰਨਾ ਕੁ ਚਿਰ ਰੱਖੂਗੀ ਮੈਨੂੰ। ਆ ਹੁਣ ਕਿਉਂ ਆਈ ਹੈਗੀ? ਦੇਖਦੀ ਐ, ਆਉਣ ਦੇ, ਕਰਦੀ ਐ ਗੱਲ। ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਭੈਣ ਜੀ, ਹੋਰ ਠੀਕ ਹੋ?
ਹਾਂਜੀ, ਠੀਕ ਠਾਕ।
ਸਤਿ ਸ਼੍ਰੀ ਅਕਾਲ ਮੰਮੀ। ਸਤਿ ਸ਼੍ਰੀ ਅਕਾਲ ਮਾਸੀ।
ਛੇਕੜ ਦੀ ਵਾਰ ਆਪ ਹੀ ਆ ਗਏ ਅਸੀਂ ਤਾਂ, ਤੁਸੀਂ ਫੋਨ ਹੀ ਨਹੀਂ ਚੱਕਿਆ ਭੈਣ ਜੀ ਮਾਂ ਪੁੱਤਾਂ ਨੇ।
ਭੈਣ ਜੀ, ਗੱਲ ਬਹਿ ਕੇ ਕਰਦੇ ਆਂ, ਆਜੋ।
ਆ ਜਾਓ ਕੁੜੀਓ। ਫਿਰ ਮੈਨੂੰ ਐਂ ਫਿਕਰ ਜਿਹਾ ਹੋ ਗਿਆ, ਮੈਂ ਕਿਹਾ ਕਿਤੇ ਕੋਈ ਢਿੱਲ ਮੱਠ ਨਾ ਹੋਵੇ। ਫਿਰ ਮੈਂ ਆਖਿਆ ਚੱਲ ਭਾਈ ਬਥੇਰੇ ਦਿਨ ਹੋ ਗਏ ਤੈਨੂੰ ਵੀ, ਨਾਲੇ ਮੈਂ ਮਿਲ ਆਉਂਗੀ, ਭੈਣ ਦਾ ਪਤਾ ਸੁਤਾ ਲੈ ਆਊਂ ਵੀ ਕੀ ਗੱਲ ਭਾਈ ਫੋਨ ਨਹੀਂ ਚੱਕਦੇ, ਤੇ ਨਾਲੇ ਤੈਨੂੰ ਛੱਡ ਆਵਾਂ ਭਾਈ।
ਭੈਣ ਜੀ, ਊਂ ਤਾਂ ਤੁਸੀਂ ਕਹੋਗੇ ਨਾ ਆਉਣ ਸਾਰ ਈ ਗੱਲ ਚੱਕ ਲਈ, ਪਰ ਇਹ ਗੱਲ ਕਰਨੀ ਵੀ ਜ਼ਰੂਰ ਪਊ। ਫੋਨ ਤੁਹਾਡਾ ਕਰੀ ਚੱਕੀਏ ਕਿਵੇਂ? ਇਹ ਕੁੜੀ ਨੇ ਨਾ ਫੋਨ ਚੱਕਣ ਵਾਲੀ ਗੱਲ ਹੀ ਨਹੀਂ ਕਰੀ ਸਾਡੇ ਨਾਲ।
ਹੈਂ, ਫੋਨ ਚੱਕਣ ਵਾਲੀ ਗੱਲ ਨਹੀਂ ਕਰੀ? ਭੈਣੇ, ਕੁਛ ਪਤਾ ਤਾਂ ਲੱਗੇ ਗੱਲ ਦਾ ਵੀ ਕੀ ਗੱਲ ਆ।
ਮੇਰੀ ਗੱਲ ਸੁਣੋ ਭੈਣ ਜੀ, ਗੱਲ ਆਪਾਂ ਫੇਰ ਕਰਦੇ ਆਂ। ਤੁਸੀਂ ਦੂਰੋਂ ਤੁਰ ਕੇ ਆਏ ਆਂ, ਮੈਂ ਚਾਹ ਪਾਣੀ ਲਿਆਉਣੀ ਆ ਕਰਕੇ।
ਤੁਸੀਂ ਭੈਣੇ ਬਹਿ ਜਾਓ ਬਸ, ਚਾਹ ਪਾਣੀ ਤਾਂ ਹੁਣ ਗੱਲ ਸੁਣ ਕੇ ਮੈਂ ਬਾਅਦ 'ਚ ਪੀਊਂਗੀ। ਨਾਲੇ ਹੁਣ ਤਾਂ ਜਿਵੇਂ ਕਹਿੰਦੇ ਨੇ ਪਾਣੀ ਦੀ ਘੁੱਟ ਵੀ ਨਹੀਂ ਗਲ ਤੋਂ ਥੱਲੇ ਲਹਿਣੀ। ਆ ਮੈਨੂੰ ਤਾਂ ਫਿਕਰੇ ਲਾਤਾ ਵੀ ਗੱਲ ਕੀ ਕਰਤੀ, ਤੈਨੂੰ ਕੁਛ ਪੁੱਠਾ ਸਿੱਧਾ ਬੋਲੀ ਐ?
ਭੈਣ ਜੀ, ਪੁੱਠਾ ਬੋਲੇ ਨਾ ਕੋਈ ਗੱਲ ਨਹੀਂ ਹੁੰਦੀ। ਮੈਂ ਤੁਹਾਡੀ ਕੁੜੀ ਨਾ ਆਪਣੀ ਧੀ ਬਣਾਈ ਤੀ, ਪਰ ਇਹ ਮੇਰੀ ਨਾ ਧੀ ਨਹੀਂ ਬਣੀ। ਭੈਣ ਜੀ, ਮੇਰੀ ਗੱਲ ਸੁਣੋ, ਤੰਗੀਆਂ ਫੰਗੀਆਂ ਨਾ ਘਰਾਂ 'ਚ ਹੁੰਦੀਆਂ ਨੇ, ਗਰੀਬੀਆਂ ਵੀ ਘਰਾਂ 'ਚ ਹੁੰਦੀਆਂ ਨੇ। ਜੇ ਬੰਦਾ ਬੰਦੇ ਦਾ ਸਾਥ ਦੇਵੇ ਨਾ, ਗਰੀਬੀ ਹਟ ਵੀ ਜਾਂਦੀ ਹੈ। ਚਲੋ ਇਹ ਵੀ ਮੈਂ ਸੋਚ ਲਿਆ ਵੀ ਚਲ ਨਹੀਂ ਮੁੰਡੇ ਨਾਲ ਲੱਗ ਕੇ ਕੋਈ ਕੰਮ ਕਰਦੀ, ਨਹੀਂ ਮੁੰਡੇ ਦਾ ਸਾਥ ਦਿੰਦੀ, ਚੱਲ ਜੂਗਾ। ਪਰ ਇਹਨੇ ਤਾਂ ਨਾ ਸਾਡੀ ਇੱਜ਼ਤ ਵਾਸਤੇ ਵੀ ਨਹੀਂ ਕੁਛ ਸੋਚਿਆ।
ਹੈਂ ਕੁੜੀਏ, ਆ ਕੀ ਕਹਿੰਦੀ ਹੈ ਤੇਰੀ ਬੀਬੀ?
ਕੁਛ ਨਹੀਂ, ਇਹ ਤਾਂ ਬਸ ਐਂ ਹੀ ਬੋਲੀ ਜਾਂਦੀ ਹੁੰਦੀ ਆ। ਤਾਂ ਹੀ ਤਾਂ ਮੈਂ ਤੁਹਾਨੂੰ ਕਿਹਾ ਸੀ ਮੰਮੀ, ਮੈਂ ਉੱਥੇ ਜਾਣਾ ਨਹੀਂ। ਉਹੀ ਬਸ ਮੇਰੇ ਤੇ ਤੋਹਮਤਾਂ ਲਾਉਂਦੇ ਰਹਿੰਦੇ ਨੇ।
ਦੇਖ ਲੈ, ਕਹਿੰਦੀ ਤੋਹਮਤਾਂ ਲਾਉਂਦੀ ਐ। ਤੋਹਮਤਾਂ ਹਾਲੇ ਮੈਂ ਲਾਉਣੀ ਐ। ਭੈਣ ਜੀ, ਮੈਨੂੰ ਕਹਿੰਦੀ ਨੂੰ ਵੀ ਸ਼ਰਮ ਆਉਂਦੀ ਐ, ਇਹਦੀ ਨਾ ਕਿਸੇ ਬਾਹਰਲੇ ਮੁੰਡੇ ਨਾਲ ਗੱਲਬਾਤ ਐ।
ਹੈਂ ਭੈਣ ਜੀ, ਮਾੜਾ ਮੋਟਾ ਤਾਂ ਸੋਚ ਕੇ ਬੋਲੋ, ਕਿੱਡੀ ਵੱਡੀ ਗੱਲ ਕਹਿਤੀ। ਕੁੜੀਏ, ਆ ਤੇਰੀ ਮੰਮੀ ਕੀ ਕਹੀ ਜਾਂਦੀ ਹੈ, ਸੱਚ ਹੈ ਇਹ?
ਭੈਣ ਜੀ, ਮੈਂ ਸਿਆਣੀ ਬਿਆਣੀ ਹੋ ਕੇ ਨਾ ਝੂਠ ਨਹੀਂ ਬੋਲਦੀ। ਇੱਕ ਵਾਰੀ ਤਾਂ ਨਾ ਇਹਨੂੰ ਅਸੀਂ ਨੇ ਮਾਫ ਕਰਤਾ ਤੀ, ਭਲਾ ਮੇਰਾ ਮੁੰਡਾ ਹੀ ਮੇਰੇ ਮਗਰ ਪੈ ਗਿਆ ਤੀ। ਮੁੰਡੇ ਨੇ ਮੇਰੇ ਤੇ ਬਹੁਤ ਗੁੱਸਾ ਕਰਿਆ। ਮੈਂ ਮੁੰਡੇ ਨੂੰ ਕਹਤਾ ਵੀ ਕੋਈ ਗੱਲ ਨਹੀਂ ਪੁੱਤ, ਨਿਆਣੀ ਐ, ਗਲਤੀ ਹੋ ਗਈ। ਭੈਣ ਜੀ, ਹੁਣ ਤੁਸੀਂ ਇਹਨੂੰ ਲੈ ਕੇ ਤਾਂ ਆ ਗਏ, ਪਰ ਮੇਰੀ ਗੱਲ ਸੁਣੋ, ਇਹਨੇ ਟਿਕਣਾ ਫੇਰ ਵੀ ਨਹੀਂ। ਇਹ ਸਾਡੇ ਨਾਲ ਫੇਰ ਵੀ ਇਹ ਗੱਲਾਂ ਕਰੂਗੀ। ਸਾਡੇ ਵੀ ਘਰ ਦੀ ਇੱਜ਼ਤ ਹੈ।
ਇਹ ਤਾਂ ਗੱਲ ਤੁਹਾਡੀ ਸਹੀ ਹੈ ਭੈਣ ਜੀ, ਹਰੇਕ ਬੰਦਾ ਇੱਜ਼ਤ ਧਰਾਉਂਦਾ ਹੈ, ਨਾਲੇ ਇੱਜ਼ਤ ਤੋਂ ਬਿਨਾ ਹੈ ਵੀ ਕੀ? ਢਿੱਡੋਂ ਭੁੱਖਾ ਸਰਜੂ, ਇੱਜ਼ਤ ਹੋਣੀ ਚਾਹੀਦੀ ਹੈ ਪੱਲੇ ਬੰਦੇ ਦੇ।